ਹੋ ਪੂਰੇ ਹੋਣ ਤੋਂ ਪਹਿਲਾਂ ਹੀ ਚਾਵਾਂ ਦਾ ਮਰ ਜਾਣਾ, ਜ਼ਿੰਦਗੀ ਵਿੱਚ ਫੁੱਲਾਂ ਦੇ ਵਾਂਗੂੰ ਸੁਪਨੇ ਦਾ ਸੜ ਜਾਣਾ। ਉਦੋਂ ਪਤਾ ਲੱਗਾ ਕਿ ਸੇਕ ਦੁੱਖਾਂ ਦੇ ਤਾਪ ਦਾ, ਉਦੋਂ ਪਤਾ ਲੱਗਾ ਕਿ ਸੇਕ ਦੁੱਖਾਂ ਦੇ ਤਾਪ ਦਾ, ਜਦੋਂ ਸਿਰ ਤੋਂ ਉੱਠਿਆ ਸਾਇਆ ਮੇਰੇ ਬਾਪ ਦਾ, ਜਦੋਂ ਸਿਰ ਤੋਂ ਉੱਠਿਆ ਸਾਇਆ ਮੇਰੇ ਬਾਪ ਦਾ। ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ KHABAR HUN TAK ਚੈਨਲ, ਮੈਂ ਹਾਂ ਕੁਲਦੀਪ ਸੰਦੀਪਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪੱਖੋਕੇ ਵਿਖੇ, ਜਿੱਥੇ ਗੁਰਸੇਵਕ, ਜਿਹੜਾ ਗਾਇਕੀ ਦਾ ਅਨਮੋਲ ਹੀਰਾ, ਜਿਹਨੂੰ ਮਿਲਾਉਣ ਜਾ ਰਹੇ ਹਾਂ। ਪਹਿਲਾਂ ਵੀ ਇੱਕ ਇੰਟਰੋ ਕੀਤੀ ਸੀ, ਆਪ ਨੇ ਬੜਾ ਪਿਆਰ ਦਿੱਤਾ ਸੀ, ਹੁੰਗਾਰਾ ਦਿੱਤਾ ਸੀ, ਕਿਉਂਕਿ ਉਸ ਸਮੇਂ ਜਦੋਂ ਇੰਟਰੋ ਕੀਤੀ ਸੀ, ਇਹ ਬੱਚਾ ਉਦੋਂ ਪਿੰਡ ਵਿੱਚ ਸਿੰਗਿੰਗ ਕਰਦਾ ਸੀ। ਲੇਕਿਨ ਅੱਜ ਪਰਮੇਸ਼ਰ ਨੇ ਤੇ ਕਿਰਪਾ ਕੀਤੀ, ਅੱਜ ਇਹ ਪਟਿਆਲਾ ਯੂਨੀਵਰਸਿਟੀ ਵਿੱਚ ਪੜ੍ਹਾਈ ਕਰਦਾ ਪਿਆ ਵਾ, ਗਾਇਕੀ ਸਿੱਖਦਾ ਪਿਆ ਵਾ, ਕਿਉਂਕਿ ਉੱਥੇ ਜਿਹੜੀ ਪਟਿਆਲਾ ਜਿਹੜੀ ਯੂਨੀਵਰਸਿਟੀ ਕਿਹਾ ਸੀ, ਯੂਨੀਵਰਸਿਟੀ ਜਿੱਥੋਂ ਬਹੁਤ ਜ਼ਿਆਦਾ ਜਿਹੜੇ ਸਾਡੇ ਪੰਜਾਬ ਦੇ ਹੀਰੇ ਜਿਹੜੇ ਉੱਠ ਕੇ ਬਾਹਰ, ਜੇ ਭਾਵੇਂ ਸਤਿੰਦਰ ਸਰਤਾਜ ਦੀ ਗੱਲ ਕੀਤੀ ਜਾ, ਉਹ ਵੀ ਯੂਨੀਵਰਸਿਟੀ ਪੜ੍ਹੇ ਸੀ। ਅੱਜ ਉਸੇ ਮੁਕਾਮ ਤੇ ਉਸੇ ਯੂਨੀਵਰਸਿਟੀ ਵਿੱਚ ਗੁਰਸੇਵਕ ਸਿੰਘ ਪੱਖੋਕੇ ਜਿਹੜਾ ਉੱਥੇ ਪਹੁੰਚਿਆ ਵਾ ਤੇ ਅੱਜ ਗਾਇਕੀ ਉੱਥੇ ਸਿੱਖਦਾ ਪਿਆ ਵਾ। ਗੁਰਸੇਵਕ, ਪਹਿਲਾਂ ਵੀ ਆਪਾਂ ਇੰਟਰੋ ਕੀਤੀ ਸੀ, ਉਦੋਂ ਆਪਾਂ ਪਟਿਆਲੇ ਨਹੀਂ ਸੀ ਗਏ।
ਹਾਂਜੀ।
ਹੁਣ ਆਪਾਂ ਪਟਿਆਲੇ ਯੂਨੀਵਰਸਿਟੀ ਚਲ ਗਏ ਹਾਂ। ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਪਟਿਆਲਾ ਯੂਨੀਵਰਸਿਟੀ ਜਾਣਾ ਪਹਿਲਾਂ ਤੇ ਬਹੁਤ ਵੱਡੀ ਮੁਕਾਮ ਦੀ ਗੱਲ ਹੁੰਦੀ ਆ।
ਹਾਂਜੀ।
ਕਿੰਨਾ ਕੁ ਅੰਤਰ ਜ਼ਿੰਦਗੀ 'ਚ ਹੁਣ ਆ ਗਿਆ, ਕਿਉਂਕਿ ਉੱਥੇ ਦੇ ਬੜੇ ਬੜੇ ਗੁਰੂ ਉਸਤਾਦ ਮਿਲਦੇ ਸਿੱਖਣ ਵਾਲੇ, ਸਿਖਾਉਣ ਵਾਲੇ, ਤੇ ਹੁਣ ਕਿਸ ਤਰ੍ਹਾਂ ਦਾ ਮਤਲਬ ਹੈਗਾ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਉਹਨਾਂ ਦੇ ਚਰਨਾਂ 'ਚ ਹੀ ਦੁਆਵਾਂ ਆ ਪਰਮਾਤਮਾ ਦੇ ਕਿ ਉਹਨਾਂ ਇਨਸਾਨਾਂ, ਉਹਨਾਂ ਲੋਕਾਂ ਨੂੰ ਪਰਮਾਤਮਾ ਤਰੱਕੀ ਦੇਵੇ, ਉਹਨਾਂ ਨੂੰ ਖੁਸ਼ੀਆਂ ਦੇਵੇ, ਜਿਨ੍ਹਾਂ ਦੀ ਬਦੌਲਤ ਮੈਂ ਉੱਥੋਂ ਤੱਕ ਪਹੁੰਚਿਆ ਵਾਂ। ਮੇਰੇ ਸਕੂਲ ਦੇ ਅਧਿਆਪਕ ਸਾਹਿਬਾਨ ਹੋ ਗਏ ਤੇ ਮੇਰੀ ਫੈਮਿਲੀ, ਮੇਰੇ ਮੰਮੀ ਪਾਪਾ। ਤੇ ਬਾਕੀ ਅੰਤਰ ਇਹ ਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਆ ਗਿਆ ਕਿ ਜਿਵੇਂ ਹੁਣ ਉੱਥੇ ਅਸੀਂ, ਜਿਹੜੀ ਇੱਥੇ ਮੈਨੂੰ ਜਿਹੜੀਆਂ ਚੀਜ਼ਾਂ ਦਾ ਨਹੀਂ ਸੀ ਪਤਾ ਮਿਊਜ਼ਿਕ ਨੂੰ ਲੈ ਕੇ, ਉੱਥੇ ਹੁਣ ਉਹਨਾਂ ਚੀਜ਼ਾਂ ਦਾ ਗਿਆਨ ਮਿਲ ਰਿਹਾ ਵਾ। ਤੇ ਫਿਰ ਉਹ ਜਿਵੇਂ ਜਿਵੇਂ ਫਿਰ ਉੱਥੇ ਡੇਲੀ ਦੀ ਡੇਲੀ ਅਸੀਂ ਸਟੱਡੀ ਕਰ ਰਹੇ ਹਾਂ ਤੇ ਬਾਕੀ ਪਰਮਾਤਮਾ ਕਿਰਪਾ ਕਰੇ, ਕਿਸੇ ਨਾ ਕਿਸੇ ਦਿਨ ਇਹਦੇ ਵਿੱਚ ਹੋਰ ਨਿਖਾਰ ਆ ਜਾਊਗਾ, ਜਿਵੇਂ ਦਿਨੋਂ ਦਿਨ ਆ ਰਿਹਾ ਹੁਣ।
ਯਾਨੀ ਕਿ ਕਹਿ ਸਕਦੇ ਹਾਂ ਵੀ ਹੁਣ ਆਪਾਂ ਉਸ ਗਾਇਕੀ ਦੇ ਸਮੁੰਦਰ 'ਚ ਪਹੁੰਚ ਚੁੱਕੇ ਹਾਂ, ਜਿੱਥੋਂ ਜਿਹੜਾ ਬੰਦਾ ਕੁਛ ਨਾ ਕੁਛ ਸਿੱਖ ਕੇ ਹੀ ਬਾਹਰ ਨਿਕਲੇਗਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਹੁਣ ਅਸੀਂ ਉਸ ਜਗ੍ਹਾ ਤੇ ਪਹੁੰਚ, ਕਿਉਂਕਿ ਇੱਕ ਇਨਸਾਨ ਨੂੰ ਉਵੇਂ ਦਾ ਮਾਹੌਲ ਚਾਹੀਦਾ, ਜਿਵੇਂ ਦਾ ਵੀ ਉਸਨੇ ਬਣਨਾ ਵਾ, ਉਸ ਨੂੰ ਉਵੇਂ ਦਾ ਮਾਹੌਲ ਮਿਲ ਜੂਗਾ ਤੇ ਫਿਰ ਉਹ ਜਿਹੜਾ ਜਿਸ ਬੰਦੇ ਨੇ ਜਿੱਥੇ 8 ਸਾਲ 'ਚ ਤਰੱਕੀ ਕਰਨੀ ਆ, ਉੱਥੇ ਉਹਦੇ ਲਈ 4 ਸਾਲ, 2 ਸਾਲ ਦੀ ਖੇਡ ਹੁੰਦੀ ਆ। ਬਾਕੀ ਉਹਦੀ ਮਿਹਨਤ ਤੇ ਡਿਪੈਂਡ ਹੁੰਦਾ ਸਾਰਾ। ਕਿਉਂਕਿ ਇਹ ਗੱਲ ਹੁੰਦੀ ਹੈ ਨਾ, ਕਿਸੇ ਵੇਲੇ ਰੋਟੀ ਪਲੇਟ 'ਚ ਪਾ ਕੇ ਸਾਹਮਣੇ ਰੱਖ ਦਈਏ ਤੇ ਖਾਣੀ ਤੇ ਆਪ ਹੀ ਪੈਣੀ ਆ ਉਹ। ਸੋ ਮੈਨੂੰ ਜਿਨ੍ਹਾਂ ਨੇ ਚਲੋ ਮਾਹੌਲ ਬਖਸ਼ਤਾ ਵਾ ਪਰਮਾਤਮਾ ਨੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਮਾਹੌਲ ਮਿਲ ਚੁੱਕਿਆ ਵਾ। ਹੁਣ ਉੱਥੇ ਆਪਣੀ ਮਿਹਨਤ ਕਰ ਰਹੇ ਹਾਂ।
ਹਾਂਜੀ।
ਜਦੋਂ ਇੱਥੇ ਸਕੂਲ 'ਚ ਪੜ੍ਹਦਾ ਸੀ, ਉਦੋਂ ਵੀ ਟੀਚਰ ਜਾਂ ਜਿਹੜੇ ਨਾਲ ਦੇ ਸਾਥੀ ਉਹ ਕਹਿੰਦੇ ਨੇ ਵੀ ਗੁਰਸੇਵਕ ਗਾਣਾ ਸੁਣਾ ਦੇ। ਜਦੋਂ ਯੂਨੀਵਰਸਿਟੀ ਗਏ, ਯੂਨੀਵਰਸਿਟੀ ਦਾ ਮਾਹੌਲ ਵੇਖ ਕੇ ਉੱਥੋਂ ਦੇ ਲੋਕਾਂ ਨੇ ਕਹਿਣਾ ਵੀ ਚੱਲ ਇੱਕ ਵਾਰੀ ਸੁਣ ਕੇ ਵੇਖੀਏ ਕਿੰਨੀ ਕੁ ਆਵਾਜ਼ ਹੈਗੀ, ਜਾਂ ਜਿਹੜਾ ਬੰਦਾ ਸਿੱਖਣ ਜਾਂਦਾ ਉਹ ਕੁਛ ਨਾ ਕੁਛ ਪਹਿਲਾਂ ਕੁਛ ਲੈ ਕੇ ਘਰੋਂ ਜਾਂਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਉੱਥੇ ਫਿਰ ਕਿਹੜਾ ਗਾਣਾ ਸੁਣਾਇਆ?
ਉੱਥੇ ਜੀ ਮੈਂ ਜਦੋਂ ਨਵਾਂ ਨਵਾਂ ਯੂਨੀਵਰਸਿਟੀ ਗਿਆ ਸੀ ਤੇ ਉਦੋਂ ਮੈਂ ਗੀਤ ਸੁਣਾਇਆ ਸੀ ਮੇਰਾ ਆ ਮਾਹੀਆ। ਤੇ ਉਸ ਗੀਤ ਨੇ ਜਿਹੜਾ ਸੀ ਮੈਨੂੰ ਬਹੁਤ ਪਿਆਰ ਦਿਵਾਇਆ ਸੀ। ਉਸ ਗੀਤ ਨੇ ਹੀ ਮੈਨੂੰ ਉੱਥੋਂ ਦੇ ਮੇਰੀ ਯੂਨੀਵਰਸਿਟੀ ਦੇ ਵਿੱਚ ਮੇਰੇ ਦੋਸਤ ਮਿੱਤਰ ਮੈਨੂੰ ਦਿੱਤੇ ਤੇ ਸਾਡੇ ਜਿਹੜੇ ਅਧਿਆਪਕ ਸਾਹਿਬਾਨ ਸੀ ਗਾੜੀ ਉੱਥੇ ਟੀਚਰਸ, ਉਹਨਾਂ ਨੇ ਵੀ ਬੜਾ ਪਿਆਰ ਦਿੱਤਾ ਸੀ। ਸੋ ਉਸ ਗੀਤ ਦੇ ਮੈਂ ਦੋ ਬੋਲ ਤੁਹਾਡੇ ਸਾਰਿਆਂ ਨਾਲ ਸਾਂਝੇ ਕਰੂੰਗਾ।
ਬਿਲਕੁਲ, ਬਿਲਕੁਲ, ਸਹੀ ਚਾਹਾਂਗੇ।
ਵੇ ਦੱਸ ਕੀਹਦੇ ਵਾਸਤੇ ਰਵਾਇਆ ਏ ਸਾਨੂੰ, ਆਖ ਪਲਕਾਂ ਦਾ ਪੈਰਾਂ 'ਚ ਰੁਲਾਇਆ ਏ ਸਾਨੂੰ। ਵੇ ਦੱਸ ਕੀਹਦੇ ਵਾਸਤੇ ਰਵਾਇਆ ਏ ਸਾਨੂੰ, ਆਖ ਪਲਕਾਂ ਦਾ ਪੈਰਾਂ 'ਚ ਰੁਲਾਇਆ ਏ ਸਾਨੂੰ। ਸਾਡੇ ਜਿਸਮ ਦੇ ਵਿੱਚ ਸੱਚੀ ਜਾਨ ਨਹੀਂ, ਹਾਂ ਜਿਸਮ ਦੇ ਵਿੱਚ ਸੱਚੀ ਜਾਨ ਨਹੀਂ, ਲੈਨੇ ਆਂ ਦਿਖਾਵੇ ਦੇ ਲਈ ਸਾਹ ਮਾਹੀਆ। ਆ ਮਾਹੀਆ ਵੇ ਆ ਮਾਹੀਆ, ਤੇਰੇ ਬਿਨਾਂ ਜ਼ਿੰਦਗੀ ਤਬਾਹ ਮਾਹੀਆ। ਆ ਮਾਹੀਆ ਵੇ ਆ ਮਾਹੀਆ, ਤੇਰੇ ਬਿਨਾਂ ਜ਼ਿੰਦਗੀ ਤਬਾਹ ਮਾਹੀਆ। ਕਿਸੇ ਦੇ ਲਈ ਦੁਨੀਆ ਤੇ ਬਣਿਆ ਖੁਦਾ ਓ, ਪਤਾ ਨਹੀਂ ਗੈਰਾਂ ਨਾਲ ਕਿੰਜ ਕਰਦਾ ਵਫਾ ਓ। ਹਾਂ, ਕਿਸੇ ਦੇ ਲਈ ਦੁਨੀਆ ਤੇ ਬਣਿਆ ਖੁਦਾ ਓ, ਪਤਾ ਨਹੀਂ ਗੈਰਾਂ ਨਾਲ ਕਿੰਜ ਕਰਦਾ ਵਫਾ ਓ। ਜਿੰਨੇ ਸਾਨੂੰ ਕੀਤਾ ਬਰਬਾਦ ਹੋਇਆ ਏ, ਜਿੰਨੇ ਸਾਨੂੰ ਕੀਤਾ ਬਰਬਾਦ ਹੋਇਆ ਏ, ਗੁਰਸੇਵਕ ਪੱਖੋਕੇ ਉਹਦਾ ਨਾਂ ਮਾਹੀਆ। ਆ ਮਾਹੀਆ ਵੇ ਆ ਮਾਹੀਆ, ਤੇਰੇ ਬਿਨਾਂ ਜ਼ਿੰਦਗੀ ਤਬਾਹ ਮਾਹੀਆ।
ਗੁਰਸੇਵਕ, ਆਮ ਹੀ ਵੇਖਿਆ ਜਾਂਦਾ ਜਦੋਂ ਕੋਈ ਐਕਟਰ ਜਾਂ ਕੋਈ ਸਿੰਗਰ ਜਦੋਂ ਕੋਈ ਮੁਕਾਮ ਤੇ ਹਾਸਲ ਹੋ ਜਾਂਦਾ ਤੇ ਉਹ ਆਪਣੇ ਨਾਂ ਨਾਲ ਕੁਛ ਨਾ ਕੁਛ ਚੇਂਜ ਕਰਦਾ।
ਹਾਂਜੀ।
ਕੁਛ ਲੱਗਦਾ ਉੱਥੇ ਯੂਨੀਵਰਸਿਟੀ ਜਾ ਕੇ ਕੁਛ ਆਪਣਾ ਜਿੱਦਾਂ ਗੁਰਸੇਵਕ ਸਿੰਘ ਪੱਖੋਕੇ ਕਿਹਾ ਜਾਂਦਾ, ਉੱਥੇ ਕੋਈ ਛੋਟਾ ਨਾਮ ਦਿੱਤਾ ਗਿਆ ਹੋਵੇ ਵੀ ਹਾਂ ਯਾਰ, ਇਹ ਬੰਦੇ ਦਾ ਯਾਰ ਇਹ ਆਵਾਜ਼ ਇੱਦਾਂ ਦੀ ਨਿਕਲਦੀ ਆ, ਇਹਨੂੰ ਕੋਈ ਨਾਮ ਦਿੱਤਾ ਜਾਵੇ।
ਨਹੀਂ ਜੀ, ਮੇਰੇ ਨਾਮ ਦੇ ਨਾਲ ਜਿਵੇਂ ਹੁਣ ਮੈਂ ਆਪਣੇ ਪਿੰਡ ਦਾ ਨਾਮ ਲਾਇਆ ਗੁਰਸੇਵਕ ਪੱਖੋਕੇ, ਤੇ ਉੱਥੇ ਮੈਨੂੰ ਜ਼ਿਆਦਾਤਰ ਪੱਖੋਕੇ ਕਿਹਾ ਜਾਂਦਾ, ਕੱਲਾ ਪੱਖੋਕੇ ਹੀ ਕਹਿੰਦੇ ਆ ਉਹ।
ਯਾਨੀ ਕਿ ਕਹਿ ਸਕਦੇ ਵੀ ਮਤਲਬ ਉਹ ਹੱਲ ਪੈ ਗਈ ਵੀ ਪੱਖੋਕੇ ਆ ਗਿਆ।
ਹਾਂਜੀ, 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 ਬਸ ਉਹ ਮਤਲਬ ਗੁਰਸੇਵਕ ਬਹੁਤ ਘੱਟ ਕਹਿੰਦੇ ਆ, ਪੱਖੋਕੇ, ਪੱਖੋਕੇ ਸਾਹਿਬ, ਬਸ ਆਹੀ ਦੋ ਚ। ਹਾਂਜੀ।
ਕਿੰਨਾ ਫਿਰ ਕਲਾਸ ਜਾਂ ਉੱਥੇ ਜਿਹੜੇ ਨਾਲ ਆਪਣੇ ਸਹਾਇਕ ਹੁੰਦੇ ਆ ਜਿਹੜੇ, ਤੇ ਉਹਨਾਂ ਫਿਰ ਕਿੰਨਾ ਕੁ ਪਿਆਰ ਮਿਲਿਆ ਵੀ ਇੱਕ ਯਾਰ ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਬੱਚਾ ਆਇਆ ਵਾ, ਹਾਂਜੀ। ਕਿ ਜਾਂ ਉੱਥੇ ਵੀ ਕੋਈ ਥੋੜ੍ਹਾ ਬਹੁਤ ਭੇਦਭਾਵ ਹੁੰਦਾ ਕੋਈ ਟਾਈਮ ਤੇ?
ਨਹੀਂ ਜੀ, ਜਿਹੜੇ ਤੇ ਮੇਰੇ ਕਲਾਸਮੇਟ ਆ, ਉਹ ਤੇ ਮੈਨੂੰ ਬਹੁਤ ਪਿਆਰ ਕਰਦੇ ਆ ਸਾਰੇ ਹੀ, ਆਪਣੇ ਛੋਟੇ ਭਰਾਵਾਂ ਵਾਂਗੂ, ਹਨਾ, ਕਿ ਮੈਨੂੰ ਡੀਲ ਕਰਦੇ ਆ। ਤੇ ਜਿੱਥੇ ਮੈਂ ਗਲਤ ਹੁੰਦਾ, ਉੱਥੇ ਮੈਨੂੰ ਦੱਸ ਵੀ ਦਿੰਦੇ ਆ ਵੀ ਤੂੰ ਇੱਥੇ ਗਲਤ ਆ, ਹਨਾ। ਤੇ ਬਾਕੀ ਬਹੁਤ ਪਿਆਰ ਕਰਦੇ ਆ, ਬਹੁਤ ਸਾਥ ਦਿੰਦੇ ਆ ਮੇਰਾ। ਕੁਝ ਲੋਕ ਚਲੋ ਹੁੰਦੇ ਆ, ਉਹਨਾਂ ਦੀ ਪਰਮਾਤਮਾ ਉਹਨਾਂ ਨੂੰ ਵੀ ਤਰੱਕੀ ਬਖਸ਼ੇ।
ਕਿੰਨੇ ਸਾਲ ਦੀ ਹੁਣ ਪੜ੍ਹਾਈ ਰਹਿ ਗਈ ਉੱਥੇ ਜਿਹੜਾ?
ਮੇਰਾ ਤਾਂ ਜੀ 5 ਸਾਲ ਦਾ ਕੋਰਸ ਆ, ਜਿਹੜਾ ਹੁਣ ਕੋਰਸ ਚੱਲ ਰਿਹਾ ਪਰਫਾਰਮਿੰਗ ਵਿਜ਼ੂਅਲ ਆਰਟ, 5 year integrated course ਆ, ਤੇ ਉਹ 5 ਸਾਲ ਦਾ ਆ ਜੀ। ਹਾਂਜੀ।
ਜਿੱਦਾਂ ਆਮ ਆਡੀਸ਼ਨ ਵਿੱਚ ਜਾਈਦਾ ਵਾ, ਹਾਂਜੀ। ਉੱਥੇ ਲੋਕ ਪਹਿਲਾਂ ਵੇਖਦੇ ਵੀ ਆਡੀਸ਼ਨ ਵਿੱਚ ਬੱਚਾ ਪੁੱਛਦੇ ਆ ਵੀ ਤੁਸੀਂ ਇੱਕ ਅੱਧਾ ਕੁਛ ਸਿਖਾਓ, ਸੁਣਾਓ, ਉਸ ਤੋਂ ਬਾਅਦ ਤੁਹਾਨੂੰ ਵੇਖਾਂਗੇ ਵੀ ਤੁਹਾਡੇ 'ਚ ਵਾਕਈ ਕੋਈ ਪੱਲੇ ਹੈਗਾ ਤਾਂ ਅਸੀਂ ਤੁਹਾਨੂੰ ਅਗਾਂਹ ਕਰ।
ਬਿਲਕੁਲ ਜੀ।
ਉੱਥੇ ਵੀ ਜਿਹੜੀ ਕਲਾਸਾਂ ਲੱਗਦੀਆਂ ਵਾ ਜਾਂ ਜੋ ਸਕੂਲ 'ਚ ਐਂਟਰੀ ਕਰੀਦੀ ਆ ਜਾਂ ਕੋਈ ਯੂਨੀਵਰਸਿਟੀ ਜਾਂਦਾ, ਉਦੋਂ ਵੀ ਇਹੋ ਜਿਹਾ ਕੋਈ ਹੁੰਦਾ ਕਿ ਜਾਂ ਪੜ੍ਹਾਈ ਸ਼ੁਰੂ ਕਰ ਲਈ ਆ, ਗਾਇਕੀ ਲਾਈਨ 'ਚ ਆ ਗਿਆ ਵਾ, ਇੱਕ ਐਡਮਿਸ਼ਨ ਹੋ ਗਈ ਆ, ਉਸ ਤੋਂ ਬਾਅਦ ਆਪਣੀ ਕਲਾਸਾਂ ਸ਼ੁਰੂ ਹੋ ਜਾਂਦੀਆਂ?
ਨਹੀਂ ਜੀ, ਜਦੋਂ ਤੇ ਐਡਮਿਸ਼ਨ ਹੋਣੀ ਹੁੰਦੀ ਆ, ਉਸ ਵਕਤ ਵੀ ਉੱਥੇ ਪਹਿਲਾਂ ਕਾਉਂਸਲਿੰਗ ਹੁੰਦੀ ਆ ਇੱਕ। ਕਾਉਂਸਲਿੰਗ ਦੇ ਵਿੱਚ ਆਵਾਜ਼ ਸੁਣੀ ਜਾਂਦੀ ਹੈ ਸਟੂਡੈਂਟ ਦੀ ਵੀ, ਹਨਾ, ਕਿ ਕਿਸੇ ਵੇਲੇ ਇਹ ਹੁੰਦਾ ਨਾ, ਕੁਝ ਲੋਕ ਸਿਰਫ, ਜਿਵੇਂ ਮੈਂ ਗਿਆ ਸੀ ਉੱਥੇ, ਤੇ ਉੱਥੇ ਸਾਡੇ ਟੀਚਰਸ ਜਿਹੜੇ ਬੈਠੇ ਸੀ ਸਾਹਮਣੇ, ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਨੂੰ ਅੱਜ ਵੀ ਯਾਦ ਆ। ਉਹ ਕਹਿੰਦੇ ਸੀ ਕਿ ਬੇਟੇ, ਕਹਿੰਦੇ ਕਿ ਇੱਥੇ ਬਹੁਤੀ ਦੁਨੀਆ, ਕਹਿੰਦੇ ਕਿ ਇੱਥੇ ਸਮਾਂ ਖਰਾਬ ਕਰਨ ਆਉਂਦੀ ਹੈ। ਕਿਉਂਕਿ ਕੁਝ ਬੱਚੇ ਨਾ ਜਿਨ੍ਹਾਂ ਨੂੰ ਘਰੋਂ ਥੋੜ੍ਹੀ ਜਿਹੀ ਖੁੱਲ੍ਹ ਹੁੰਦੀ ਆ, ਹਨਾ, ਤੇ ਉਹ ਉੱਥੇ ਸਿਰਫ ਸਮਾਂ ਹੀ ਬਰਬਾਦ ਕਰਨ ਜਾਂਦੇ। ਤੇ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਬੇਟੇ, ਉਦੋਂ ਹਾਲੇ ਉਹਨਾਂ ਮੇਰੇ ਕੋਲ ਸੁਣਿਆ ਨਹੀਂ ਸੀ ਕੁਝ। ਤੇ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਬੇਟੇ, ਜੇ ਤੇ ਤੂੰ ਮਿਹਨਤ ਕਰਨੀ ਚਾਹੁੰਦਾ, ਜੇ ਮਿਹਨਤ ਕਰੇਂਗਾ ਤੇ ਫੇਰ ਐਡਮਿਸ਼ਨ ਕਰਵਾ। ਉਹਨਾਂ ਨੇ ਇਹੀ ਗੱਲ ਕਹੀ ਸੀ। ਤੇ ਬਾਕੀ ਉਹ ਕਹਿੰਦੇ ਸੀ ਕਿ ਜੇ ਤੇਰੀ ਮਿਹਨਤ ਰਹੂਗੀ ਤੇ ਅਸੀਂ ਤੇਰਾ ਪੂਰਾ ਸਾਥ ਦੇਵਾਂਗੇ।
ਤੇ ਜਿੱਦਾਂ ਫਿਰ ਘਰ ਦੇ ਹਾਲਾਤ ਤੁਹਾਡੇ ਵੇਖੇ ਵੀ ਬਿਲਕੁਲ ਸਧਾਰਨ ਹਾਲਾਤ ਆ। ਹਾਂਜੀ। ਫਿਰ ਕਿਸੇ ਨੇ ਸਪੋਰਟ ਕੀਤੀ ਕਿ ਜਾਂ ਫਿਰ ਕਿਸ ਤਰ੍ਹਾਂ ਫਿਰ ਪੈਸੇ ਪੂਸੇ ਦਾ ਫਿਰ?
ਨਹੀਂ ਜੀ, ਵੈਸੇ ਐਡਮਿਸ਼ਨ ਕਰਾਉਣ ਦੇ ਵਿੱਚ ਸਾਡੇ ਸਰ ਸੀ ਸਰਦਾਰ ਭੁਪਿੰਦਰ ਸਿੰਘ ਜੀ, ਤੇ ਉਹਨਾਂ ਨੇ ਬਹੁਤ ਸਾਥ ਦਿੱਤਾ ਐਡਮਿਸ਼ਨ ਕਰਾਉਣ ਦੇ ਵਿੱਚ। ਤੇ ਬਾਕੀ ਹੁਣ ਅੱਗੇ ਜਿਹੜੀ ਚੱਲ ਰਿਹਾ ਵਾ ਖਰਚਾ ਵਰਚਾ, ਉਹ ਸਾਰਾ ਪਾਪਾ ਹੀ ਕਰਦੇ ਆ। ਹਾਂਜੀ।
ਉੱਥੇ ਵੀ ਹੁਨਰ ਨੂੰ ਪਿਆਰ ਕੀਤਾ ਜਾਂਦਾ ਕਿ ਜਾਂ ਉੱਥੇ ਵੀ ਪੈਸਾ ਪੂਸਾ ਕਰਕੇ ਜਾਂ ਜਿਹੜਾ ਬੱਚੇ ਦੇ ਕਈ, ਕਿਉਂਕਿ ਹਰ ਇਹ ਪ੍ਰੋਫੈਸ਼ਨ ਇਹੋ ਜਿਹਾ ਹੈਗਾ, ਹਾਂਜੀ। ਕਿ ਸੁਣਿਆ ਵਾ ਵੀ ਇਹ 'ਚ ਪੈਸਾ ਬਹੁਤ ਆ ਗਾਇਕੀ ਵਿੱਚ। ਬਿਲਕੁਲ। ਤੇ ਹਰੇਕ ਬੰਦਾ ਚਾਹੁੰਦਾ ਮੈਂ ਪੈਸੇ ਲਾ ਕੇ, ਜੇ ਅੱਜ ਮੈਂ 5 ਲੱਖ, 10 ਲੱਖ ਲਾਉਣਾ ਵਾ, ਕੱਲ੍ਹ ਨੂੰ ਇਹ ਦੋ ਐਲਬਮ ਕੱਢੂੰ ਤੇ ਮੇਰੇ ਪੈਸੇ ਪੂਰੇ ਹੋ ਜਾਣੇ। ਉੱਥੇ ਵੀ ਇਹੋ ਜਿਹਾ ਕੋਈ ਹੈਗਾ ਹਾਲਾਤ ਜਾਂ ਸਿਰਫ ਜਿਹੜੀ ਗਾਇਕੀ ਜਿਹਦਾ ਵਾਕਈ ਜਿਹਦੇ ਹੁਨਰ ਹੈ ਉਹਨੂੰ ਜ਼ਿਆਦਾ ਪ੍ਰੈਫਰੈਂਸ ਮਿਲਦੀ ਹੈ?
ਦੇਖੋ ਜੀ, ਆਪਾਂ ਕਿਤੇ ਵੀ ਜਾਈਏ, ਪਾਸੇ ਦੋਵੇਂ ਮਿਲਦੇ ਆ, ਚੰਗਾ ਵੀ ਤੇ ਮਾੜਾ ਵੀ, ਹੈ ਨਾ ਜੀ। ਤੇ ਉੱਥੇ ਵੈਸੇ ਮੈਂ ਜਿਹੜੀ ਚੀਜ਼ ਦੇਖੀ ਆ, ਟੈਲੈਂਟ ਨੂੰ ਬਹੁਤ ਮਤਲਬ ਮੌਕਾ ਦਿੱਤਾ ਜਾਂਦਾ ਹਰੇਕ ਇਨਸਾਨ ਨੂੰ, ਉਹ ਤੇ ਬੰਦੇ ਤੇ ਡਿਪੈਂਡ ਹੁੰਦਾ ਕਿ ਉਹ ਆਪਣੇ ਆਪ ਨੂੰ ਕਿੰਨਾ ਕੁ ਉਭਾਰ ਸਕਦਾ ਉੱਥੇ। ਹਾਂਜੀ, ਬਾਕੀ ਸਾਰੇ ਹੀ ਉਹ ਟੈਲੈਂਟ ਨੂੰ ਬਹੁਤ ਪਿਆਰ ਕਰਦੇ ਆ ਉੱਥੇ, ਤੇ ਬਾਕੀ ਠੀਕ ਹੈ ਜੀ ਸਭ ਕੁਛ।
ਗੱਲਾਂ ਬਾਤਾਂ ਦਾ ਸਿਲਸਿਲਾ ਇੱਦਾਂ ਜਾਰੀ ਰਹੇਗਾ। ਅਸੀਂ ਚਾਹਾਂਗੇ ਥੋੜ੍ਹਾ ਜਿਹਾ ਕੋਈ ਇੱਕ ਗਾਣਾ ਸੁਣਾਇਆ ਜਾਵੇ ਤਾਂ ਜੋ ਸਾਡੇ ਦਰਸ਼ਕ ਸਾਡੇ ਜਿਹੜੇ ਹੈਗੇ ਆ, ਉਹ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਲੱਗੇ ਵੀ ਅਸੀਂ ਕਦੇ ਇਹ ਗੱਲਾਂ ਬਾਤਾਂ 'ਚ ਹੀ ਕੰਮ ਨਹੀਂ, ਟਾਈਮ ਸਾਰਾ ਖਰਾਬ ਨਹੀਂ ਕਰਦੇ ਕਦੇ।
ਹਾਂਜੀ, ਬਿਲਕੁਲ ਜੀ। ਹੂੰ ਸੱਜਣਾ ਮੈਨੂੰ ਬਸ ਤੇਰੀਆਂ ਉਡੀਕਾਂ ਨੇ, ਸੱਜਣਾ ਮੈਨੂੰ ਬਸ ਤੇਰੀਆਂ ਉਡੀਕਾਂ ਨੇ। ਜਾਣ ਤੇਰੇ ਮਗਰੋਂ ਬੋਲੇ ਬੋਲ ਸ਼ਰੀਕਾਂ ਨੇ, ਜਾਣ ਤੇਰੇ ਮਗਰੋਂ ਬੋਲੇ ਬੋਲ ਸ਼ਰੀਕਾਂ ਨੇ। ਸੱਜਣਾ ਮੈਨੂੰ ਬਸ ਤੇਰੀਆਂ ਉਡੀਕਾਂ ਨੇ। ਤੇਰਿਆਂ ਹੱਥਾਂ ਤੇ ਕੀਹਦਾ ਲੱਗਾ ਹੋਇਆ ਖੂਨ ਏ, ਹੱਸਦੇ ਰਵਾਉਣਾ ਕਿੱਥੋਂ ਚੜ੍ਹਿਆ ਜਨੂੰਨ ਏ। ਤੇਰਿਆਂ ਹੱਥਾਂ ਤੇ ਕੀਹਦਾ ਲੱਗਾ ਹੋਇਆ ਖੂਨ ਏ, ਹੱਸਦੇ ਰਵਾਉਣਾ ਕਿੱਥੋਂ ਚੜ੍ਹਿਆ ਜਨੂੰਨ ਏ। ਗੁਰਸੇਵਕ ਪੱਖੋਕੇ ਵਾਲਿਆ ਪਾਈਆਂ ਲੰਬੀਆਂ ਤਰੀਕਾਂ ਨੇ, ਸੇਵਕ ਪੱਖੋਕੇ ਵਾਲਿਆ ਪਾਈਆਂ ਲੰਬੀਆਂ ਤਰੀਕਾਂ ਨੇ। ਸੱਜਣਾ ਮੈਨੂੰ ਬਸ ਤੇਰੀਆਂ ਉਡੀਕਾਂ ਨੇ, ਸੱਜਣਾ ਮੈਨੂੰ ਬਸ ਤੇਰੀਆਂ ਉਡੀਕਾਂ ਨੇ।
ਸੇਵਕ, ਆਮ ਹੀ ਵੇਖਿਆ ਜਾਂਦਾ ਵਾ ਵੀ ਕਿਸੇ ਦੀ ਆਵਾਜ਼ ਸੁਣ ਕੇ ਉਹਦੇ ਹਿਸਾਬ ਨਾਲ ਉਹਨੂੰ ਗਾਣੇ ਬੋਲਣ ਦਾ ਮੌਕਾ ਮਿਲਦਾ। ਹਾਂਜੀ। ਜਿੱਦਾਂ ਕੋਈ ਸੂਫੀ ਬੋਲਦਾ, ਕੋਈ ਚੱਕਵੇਂ ਗਾਣੇ ਬੋਲਦਾ। ਆਪਣੀ ਇਸ ਇੰਡਸਟਰੀ ਵਿੱਚ ਵੀ ਇਸੇ ਤਰ੍ਹਾਂ ਚੱਲਦਾ ਵਾ?
ਨਹੀਂ ਜੀ, ਵੇਖੋ ਜੀ, ਵੈਸੇ ਤੇ ਠੀਕ ਆ, ਹਾਂ, ਕਿ ਕਿਸੇ ਹਰੇਕ ਬੰਦੇ ਦਾ ਆਪੋ ਆਪਣਾ ਅਲੱਗ ਜੌਨਰ ਹੁੰਦਾ ਵਾ। ਪਰ ਇਹ ਵੈਸੇ ਜਿਹੜਾ ਮੈਨੂੰ ਜਿੱਥੋਂ ਤੱਕ ਹੁਣ ਲੱਗਦਾ ਵਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਜਿਹੜਾ ਇੱਕ ਕਲਾਕਾਰ ਆ, ਉਹ ਇੱਕ ਦੁਕਾਨਦਾਰ ਦੀ ਤਰ੍ਹਾਂ ਹੋਣਾ ਚਾਹੀਦਾ ਉਹਨੂੰ, ਕਿਉਂਕਿ ਉਹਦੇ ਕੋਲੋਂ ਕੋਈ ਕਿਸੇ ਵੀ ਤਰ੍ਹਾਂ ਦਾ ਸੌਦਾ ਮੰਗ ਸਕਦਾ। ਸੋ ਉਹਨੂੰ ਉਸ ਤਰ੍ਹਾਂ ਹਰੇਕ ਤਰ੍ਹਾਂ ਦੀ ਗਾਇਕੀ ਆਉਂਦੀ ਹੋਣੀ ਚਾਹੀਦੀ ਹੈ, ਹਰੇਕ ਚੀਜ਼ ਦਾ ਗਿਆਨ ਹੋਣਾ ਚਾਹੀਦਾ। ਗਾਵੇ ਜੋ ਮਰਜ਼ੀ, ਆਪਣਾ ਉਹਦੇ ਤੇ ਡਿਪੈਂਡ ਆ।
ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜ਼ਿਆਦਾ ਗਾਇਕਾਂ ਕੋਲ ਕੀ ਐਕਸੈਪਟ ਕਰਦੀ, ਕੀ ਸੁਣਨਾ ਚਾਹੁੰਦੀ ਵੈਸੇ?
ਦੇਖੋ ਜੀ, ਇਸ ਗੱਲ ਨਾਲ ਤੇ ਅਸੀਂ ਸਾਰੇ ਹੀ ਭਲੀ ਭਾਂਤੀ ਜਾਣੀਏ ਇਸ ਗੱਲ ਤੋਂ ਕਿ ਮਤਲਬ ਕੋਈ ਵੀ ਇਨਸਾਨ ਹੈ, ਉਹ ਬਸ ਜ਼ਿਆਦਾ ਤਾੜ ਫਾੜ, ਹੈ ਨਾ, ਅਸਲਾ ਵਗੈਰਾ ਨੂੰ ਪ੍ਰਮੋਟ ਕਰਨ ਵਾਲੇ ਗੀਤ ਹੀ ਮੰਗਦੀ ਹੈ ਦੁਨੀਆ।
ਯਾਨੀ ਕਿ ਕਹਿ ਸਕਦੇ ਵੀ ਚੱਕਵੇਂ ਗਾਣੇ ਜ਼ਿਆਦਾ ਪਸੰਦ।
ਚੱਕਵੇਂ ਗਾਣੇ, ਚੱਕਵੇਂ ਗਾਣੇ, ਬਿਲਕੁਲ ਜੀ, ਬਿਲਕੁਲ, ਚੱਕਵੇਂ ਗਾਣੇ ਜ਼ਿਆਦਾ ਪਸੰਦ ਕਰਦੇ ਆ। ਬਿਲਕੁਲ ਜੀ। ਪਰ ਇਸ ਭੱਜ ਦੌੜ ਦੇ ਵਿੱਚ ਮੈਨੂੰ ਜਿੱਥੋਂ ਤੱਕ ਲੱਗਦਾ ਵਾ ਕਿ ਸਕੂਨ ਖੁੰਝ ਚੁੱਕਿਆ ਵਾ। ਹੁਣ ਜਿਹੜਾ ਚੱਕਵਾਂ ਗਾਣਾ ਹੈ, ਅਸੀਂ ਸੁਣਦੇ ਹਾਂ, ਅਸੀਂ ਵੀ ਸੁਣਦੇ ਹਾਂ, ਕਿਉਂਕਿ ਹੁਣ ਵੱਧ ਤੋਂ ਵੱਧ ਹਫ਼ਤਾ ਸੁਣ ਲਓਗੇ ਤੁਸੀਂ ਇੱਕ ਗੀਤ, ਪਰ ਉਹ ਗੀਤ ਬਾਅਦ ਵਿੱਚ ਦੀ ਅਲੋਪ ਹੋ ਜਾਂਦੇ ਆ। ਪਰ ਕੁਝ ਗੀਤ ਐਸੇ ਸਕੂਨ ਦਾਇਕ ਗੀਤ ਹੁੰਦੇ ਆ, ਪਰ ਉਹ ਗੀਤ ਅੱਜ ਵੀ ਦੁਨੀਆ ਸੁਣਦੀ ਹੈ, ਕਿਉਂਕਿ ਹੁਣ ਜਿਵੇਂ ਦੀ ਤੇਜ਼ੀ ਚੱਲ ਰਹੀ ਹੈ, ਜਿਵੇਂ ਦੀ ਭੱਜ ਦੌੜ ਚੱਲਣ ਡਈ ਹੈ, ਦੁਨੀਆ ਕੋਲ ਸਕੂਨ ਨਹੀਂ ਹੈਗਾ, ਬਾਕੀ ਹਰੇਕ ਚੀਜ਼ ਹੈਗੀ ਆ।
ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਮਰਨ ਤੋਂ ਬਾਅਦ ਵੀ ਲੋਕ ਦੁਨੀਆ ਯਾਦ ਕਰਦੀ ਪਈ ਹੈ।
ਬਿਲਕੁਲ ਜੀ।
ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ, ਹਾਂਜੀ, ਉਹ ਅੱਜ ਉਹੀ ਵਾਪਰਦੀਆਂ ਪਈਆਂ।
ਬਿਲਕੁਲ ਜੀ।
ਉਹਦੀ ਸੋਚ ਨੂੰ ਕਿੱਦਾਂ ਵੇਖਦੇ ਵੀ ਜਿੱਦਾਂ ਇੱਕ ਵਧੀਆ ਸਿੰਗਰ ਸੀ ਤੇ ਉਹਦੀ ਸੋਚ ਨੂੰ ਕਿੱਦਾਂ ਵੇਖਦੇ ਹੋ?
ਦੇਖੋ ਜੀ, ਬਿਲਕੁਲ ਉਹ ਇੱਕ ਗੱਲ ਹੀ ਕਹਿੰਦੇ ਹੁੰਦੇ, ਉਹ ਕਹਿੰਦੇ ਕਿ ਦੁਨੀਆ ਨੂੰ ਪ੍ਰੂਫ ਕਰਨ ਵਾਸਤੇ ਇਨਸਾਨ ਨੂੰ ਮਰਨਾ ਪੈਂਦਾ। ਹੈ ਨਾ ਜੀ? ਤੇ ਉਹੀ ਗੱਲ ਹੋ ਗਈ, ਜਦੋਂ ਉਹ ਜਿੰਦੇ ਸੀ ਉਦੋਂ ਉਹਨਾਂ ਨੂੰ ਹਰੇਕ ਬੰਦਾ ਗਾਲਾਂ ਮੰਦਾ ਕਰਦਾ ਸੀ, ਹੈ ਨਾ, ਵੀ ਇਹ ਅਸਲੇ ਨੂੰ ਪ੍ਰਮੋਟ ਕਰਦੇ ਆ ਜਾਂ ਜੀ ਇਹ ਗੀਤਕਾਰ ਚੰਗਾ ਨਹੀਂ ਜਾਂ ਇਹ ਕਲਾਕਾਰ ਚੰਗਾ ਨਹੀਂ। ਪਰ ਜਦੋਂ ਉਹ ਇਨਸਾਨ ਦੁਨੀਆ ਤੋਂ ਚੱਲ ਜਾਂਦਾ, ਇਹ ਫਿਤਰਤ ਵੀ ਆ, ਹਰੇਕ ਇਨਸਾਨ ਦੀ ਇਹ ਫਿਤਰਤ ਆ ਕਿ ਜਦੋਂ ਜੋ ਇਨਸਾਨ ਸਾਡੇ ਕੋਲ ਪ੍ਰੈਜ਼ੈਂਟ ਹੁੰਦਾ, ਜਦੋਂ ਉਹ ਸਾਡੇ ਕੋਲ ਹੁੰਦਾ ਵਾ, ਉਦੋਂ ਅਸੀਂ ਉਹਦੀ ਕਦਰ ਨਹੀਂ ਕਰਦੇ। ਸੋ ਮੈਂ ਆਪਣੀ ਪਰਸਨਲ ਲਾਈਫ ਦੇ ਵਿੱਚ ਵੀ ਇਹੀ ਚੀਜ਼ ਦੇਖਦਾ ਵਾਂ ਕਿ ਜ਼ਿੰਦਗੀ ਦੇ ਵਿੱਚ ਜਿਸ ਬੰਦੇ ਦੇ ਲਈ ਅਸੀਂ ਅਵੇਲੇਬਲ ਆ ਜਾਂ ਜਿਨ੍ਹਾਂ ਦੇ ਕੋਲ ਅਸੀਂ ਮੌਜੂਦ ਆ, ਉਹ ਇਨਸਾਨ ਦੀ ਕਦਰ ਨਹੀਂ ਕਰਦੇ, ਪਰ ਜਦੋਂ ਇਨਸਾਨ ਚਲੇ ਜਾਂਦਾ, ਫਿਰ ਉਸ ਦੀਆਂ ਗੱਲਾਂ, ਫਿਰ ਉਸ ਨੂੰ ਮਹਾਨਤਾ ਦਿੱਤੀ ਜਾਂਦੀ ਹੈ ਫਿਰ ਇਨਸਾਨ ਨੂੰ। ਉਵੇਂ ਹੀ ਜੇ ਸਿੱਧੂ ਮੂਸੇਵਾਲਾ ਵੀਰਾ ਵੀ ਸੀ, ਤੇ ਉਸ ਬੰਦੇ ਨੇ ਜੋ ਜੋ ਗੱਲਾਂ ਕੀਤੀਆਂ ਵਾ, ਜੋ ਜੋ ਗੱਲਾਂ ਦਾ ਉਹ ਜ਼ਿਕਰ ਕਰਦੇ ਰਹੇ ਆ, ਉਹ ਉਦੋਂ ਤੋਂ ਉਹਨਾਂ ਗੱਲਾਂ ਨੂੰ ਗੌਲਿਆ ਨਹੀਂ ਗਿਆ। ਪਰ ਜਦੋਂ ਇਨਸਾਨ ਚਲੇ ਗਿਆ, ਫਿਰ ਉਸ ਤੋਂ ਬਾਅਦ ਉਹਨਾਂ ਗੱਲਾਂ ਨੂੰ ਹੀ ਲੋਕ ਸ਼ਬਦਾਂ ਵਾਂਗ ਸੁਣਦੇ ਆ।
ਗੁਰਸੇਵਕ ਦਾ ਸੁਪਨਾ ਕੀ ਹੈ?
ਮੇਰਾ ਸੁਪਨਾ ਇਹੀ ਆ ਕਿ ਵੈਸੇ ਤੇ ਜੀਵਨ ਦੇ ਵਿੱਚ ਇਨਸਾਨ ਦੀਆਂ ਖਵਾਹਿਸ਼ਾਂ ਜਿਹੜੀਆਂ ਕਦੀ ਖਤਮ ਹੀ ਨਹੀਂ ਹੁੰਦੀਆਂ ਤੇ ਹੋਣੀਆਂ ਵੀ ਨਹੀਂ ਚਾਹੀਦੀਆਂ। ਤੇ ਇਹ ਹੈ ਕਿ ਵੈਸੇ ਸੁਪਨਾ ਜੇ ਮੈਂ ਕਹਾਂ ਤੇ ਮੇਰਾ ਇੰਨਾ ਕੁ ਸੁਪਨਾ ਇਹ ਹੈ ਕਿ ਮੇਰੇ ਮਾਂ ਪਿਓ ਨੇ ਜਿਹੜੇ ਸੁਪਨੇ ਦੇਖੇ ਸੀ ਜਾਂ ਜੋ ਉਹ ਮੇਰੇ ਲਈ ਦੇਖਦੇ ਆ ਜਾਂ ਮੇਰੇ ਛੋਟੇ ਭਰਾਵਾਂ ਲਈ ਦੇਖਦੇ ਆ, ਉਹ ਹਰੇਕ ਸੁਪਨਾ ਮੈਂ ਉਹਨਾਂ ਦਾ ਪੂਰਾ ਕਰ ਸਕਾਂ।
ਆਖਰ ਤੇ ਆਖਰੀ ਗਾਣਾ ਸਾਡੇ ਦਰਸ਼ਕਾਂ ਤੱਕ ਜਿਹੜਾ ਜਾਂਦੇ ਜਿਹੜਾ ਯਾਦ ਰਵੇ ਵੀ ਤੁਹਾਡੇ ਨਾਲ ਇੰਟਰਵਿਊ ਕੀਤੀ ਸੀ।
ਹਾਂਜੀ, ਬਿਲਕੁਲ ਜੀ। ਉਹ ਹਾਸਾ ਆਉਂਦਾ ਦੁਨੀਆ ਦੇ ਰੰਗ ਦੇਖ ਕੇ, ਲੱਗਿਆ ਦਿਮਾਗਾਂ ਉੱਤੇ ਜੰਗ ਦੇਖ ਕੇ। ਹਾਸਾ ਆਉਂਦਾ ਦੁਨੀਆ ਦੇ ਰੰਗ ਦੇਖ ਕੇ, ਲੱਗਿਆ ਦਿਮਾਗਾਂ ਉੱਤੇ ਜੰਗ ਦੇਖ ਕੇ। ਇੱਕ ਖੁਸ਼ ਦੂਜੇ ਨੂੰ ਆ ਤੰਗ ਦੇਖ ਕੇ, ਇੱਕ ਖੁਸ਼ ਦੂਜੇ ਨੂੰ ਆ ਤੰਗ ਦੇਖ ਕੇ, ਮੈਂ ਜਿੱਧਰ ਨੂੰ ਜਾਵਾਂ ਹੋ, ਓਵੇਂ ਰੋਵੇ ਦੁਨੀਆ ਪੈਸੇ ਨੂੰ, ਜਿਉਂ ਰੋਣ ਪੁੱਤਾਂ ਨੂੰ ਮਾਵਾਂ। ਓਵੇਂ ਰੋਵੇ ਦੁਨੀਆ ਪੈਸੇ ਨੂੰ, ਜਿਉਂ ਰੋਣ ਪੁੱਤਾਂ ਨੂੰ ਮਾਵਾਂ, ਓਵੇਂ ਰੋਵੇ ਦੁਨੀਆ ਪੈਸੇ ਨੂੰ। ਜਿੰਨਾ ਇੱਥੇ ਬੋਲਦੇ ਆ ਸੱਚ ਸੇਵਕਾ, ਪੈਰਾਂ ਥੱਲੇ ਆਵੇ ਓਨਾ ਕੱਚ ਸੇਵਕਾ। ਸਿਰ ਉੱਤੇ ਚੱਕੀ ਜਿੰਨੇ ਪੰਡ ਝੂਠ ਦੀ, ਉਹੀ ਰਿਹਾ ਦੁਨੀਆ ਤੇ ਨੱਚ ਸੇਵਕਾ। ਕਿੰਨੀ ਵਾਰੀ ਕਿਹਾ ਤੈਨੂੰ ਬਚ ਸੇਵਕਾ, ਕਿੰਨੀ ਵਾਰੀ ਕਿਹਾ ਤੈਨੂੰ ਬਚ ਸੇਵਕਾ, ਇਹ ਨੰਗੀਆਂ ਤਲਵਾਰਾਂ ਤੋਂ ਹੋ। ਜੋ ਤੇਰੇ ਮੂੰਹ ਤੇ ਤੇਰੇ ਨੇ, ਰਹੀਂ ਬਚ ਕੇ ਐਸੇ ਯਾਰਾਂ ਤੋਂ। ਜੋ ਤੇਰੇ ਮੂੰਹ ਤੇ ਤੇਰੇ ਨੇ, ਰਹੀਂ ਬਚ ਕੇ ਐਸੇ ਯਾਰਾਂ ਤੋਂ, ਜੋ ਤੇਰੇ ਮੂੰਹ ਤੇ ਤੇਰੇ ਨੇ।
ਬਹੁਤ ਬਹੁਤ ਧੰਨਵਾਦ। ਆਖਰ ਤੇ ਮੈਸੇਜ ਇੱਕ।
ਮੈਸੇਜ ਮੇਰਾ ਇਹੀ ਆ ਜੀ ਕਿ ਕੋਈ ਵੀ ਇਨਸਾਨ ਆ, ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਜੇ, ਜਿਵੇਂ ਮੈਨੂੰ ਦੁਆਵਾਂ ਦਿੰਦੇ ਜੇ, ਉਵੇਂ ਹਰੇਕ ਬੰਦੇ ਨੂੰ ਪਿਆਰ ਦਿਆ ਕਰੋ, ਕਿਉਂਕਿ ਕੋਈ ਵੀ ਇਨਸਾਨ ਆ, ਉਹ ਬਿਨਾਂ ਮਿਹਨਤ ਕੀਤਿਆਂ ਤੇ ਅੱਗੇ ਆਉਂਦਾ ਨਹੀਂ ਆ। ਬੜੀ ਮਿਹਨਤ ਲੱਗਦੀ ਆ ਹਰੇਕ ਇਨਸਾਨ ਦੀ। ਤੇ ਇੱਕ ਸਭ ਤੋਂ ਮੇਨ ਗੱਲ ਇਹੀ ਆ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਨੂੰ ਵਕਤ ਨਹੀਂ ਦੇ ਰਿਹਾ, ਕਿ ਇੰਨਾ ਮਸਰੂਫ ਹੋ ਚੁੱਕਿਆ ਹਰੇਕ ਬੰਦਾ, ਕੋਈ ਬੰਦਾ ਬਿਜ਼ੀ ਨਹੀਂ ਆ, ਹਰੇਕ ਨੇ ਆਪਣੇ ਆਪ ਨੂੰ ਬਿਜ਼ੀ ਕਰ ਲਿਆ ਵਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਆਪਣੀ ਫੈਮਿਲੀ ਨੂੰ, ਜਿਹੜੇ ਤੁਹਾਡੇ ਕੋਲ ਲੋਕ ਹੈ, ਜਿਹੜੇ ਤੁਹਾਡੀ ਕਦਰ ਕਰਦੇ, ਉਹਨਾਂ ਨੂੰ ਕਦਰ ਜ਼ਰੂਰ ਦਿਓ ਜੀ। ਬਸ ਇਹੀ ਮੈਸੇਜ ਹੈ ਜੀ ਮੇਰਾ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਤਾਂ ਇਹ ਸਨ ਗੁਰਸੇਵਕ ਸਿੰਘ ਪਿੰਡ ਪੱਖੋਕੇ, ਜਿਹੜੇ ਇਸ ਟਾਈਮ ਤੇ ਪਟਿਆਲਾ ਯੂਨੀਵਰਸਿਟੀ ਵਿੱਚ ਆਪਣੀ ਪੜ੍ਹਾਈ ਕਰਦੇ ਪਏ ਨੇ, ਇੱਕ ਮਿਊਜ਼ੀਕਲ ਲਾਈਫ ਹੁੰਦੀ ਆ, ਉੱਥੇ ਬਤੀਤ ਕਰਦੇ ਪਏ ਨੇ, ਉੱਥੇ ਕੋਚਿੰਗ ਲੈ ਰਹੇ ਨੇ। ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਗੁਰਸੇਵਕ ਸਿੰਘ ਇੱਕ ਵਧੀਆ ਮੁਕਾਮ ਤੇ ਬੁਲੰਦੀਆਂ ਛੂਹੇਗਾ, ਕਿਉਂਕਿ ਇਸ ਬੱਚੇ ਵਿੱਚ ਗੁਰੂ ਸਾਹਿਬ ਨੇ ਇੰਨੀ ਕਿਰਪਾ ਦਿੱਤੀ ਆ, ਇੱਕ ਟੈਲੈਂਟ ਹੈਗਾ ਵਾ, ਵਧੀਆ ਸੋਚ ਦਾ ਮਾਲਕ, ਆਪ ਗਾ ਲੈਂਦਾ ਵਾ, ਆਪ ਕੰਪੋਜ਼ ਕਰਦਾ ਤੇ ਆਪ ਹੀ ਗਾਉਂਦਾ ਵਾ। ਤੇ ਵਾਕਈ ਹੀ ਸਾਨੂੰ ਇਹੋ ਜਿਹੇ ਬੱਚਿਆਂ ਨੂੰ ਵਾਕਈ ਅੱਗੇ ਲਿਆਉਣ ਦੀ ਲੋੜ ਆ, ਕਿਉਂਕਿ ਜਿਨ੍ਹਾਂ ਦੀ ਜਿਹੜੀ ਇਹ ਗਾਇਕੀ ਆ, ਇੱਕ ਸਾਫ਼ ਸੁਥਰੀ ਗਾਇਕੀ ਜਿਹੜੀ ਆ, ਉਹ ਇਸ ਟਾਈਮ ਤੇ ਸਾਨੂੰ ਲੋੜ ਆ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੀ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਸੁਣਦੀ ਸੀ ਜਾਂ ਚੱਕਵੇਂ ਗਾਣੇ ਸੁਣਦੀ ਸੀ, ਵਾਕਈ ਗੱਲ ਇਹਨਾਂ ਗੱਲ ਸਹੀ ਕੀਤੀ ਆ ਵੀ ਜਿਹੜੇ ਚੱਕਵੇਂ ਗਾਣੇ ਹੁੰਦੇ ਜਾਂ ਇਹੋ ਜਿਹੇ ਗਾਣੇ ਸਿਰਫ 2-4 ਦਿਨ ਚੱਲਦੇ ਆ, ਉਸ ਤੋਂ ਬਾਅਦ ਭੁੱਲ ਜਾਂਦੇ ਆ। ਅੱਜ ਵੀ ਕਈ ਇਹੋ ਜਿਹੇ ਸਾਡੇ ਸਿੰਗਰ, ਜਿਹੜੇ ਮਹਾਨ ਸਾਡੇ ਸਿੰਗਰ, ਜਿਨ੍ਹਾਂ ਦੇ ਗਾਣੇ ਅੱਜ ਵੀ ਜਦੋਂ ਟੇਪਾਂ 'ਤੇ ਚੱਲਦੇ ਜਾਂ ਰੇਡੀਓ ਸੁਣਦੇ ਨਾ, ਤਾਂ ਵਾਕਈ ਮਨ ਨੂੰ ਸਕੂਨ ਮਿਲਦਾ। ਤਾਂ ਸਾਨੂੰ ਲੋੜ ਆ ਇਹੋ ਜਿਹੇ ਸਿੰਗਰਾਂ ਦਾ ਸਾਥ ਦੇਣ ਦੀ। ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਸ ਗੁਰਸੇਵਕ ਵਰਗੇ ਬੱਚੇ ਨੂੰ ਇੱਕ ਚੰਗਾ ਮੁਕਾਮ ਹਾਸਲ ਹੋ ਸਕੇ। ਕੁਲਦੀਪ ਸਿੰਘ ਦੀਪਾ, KHABAR HUN TAK ਚੈਨਲ, ਤਰਨਤਾਰਨ।